ਅ, ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Amarjit Singh Fauji ਦੀਨਾ ਸਾਹਿਬ, ਪ੍ਰਧਾਨ Punjabi Likhari Sabha Nihal Singh Wala। ਸਾਨੂੰ ਅੱਜ ਬਹੁਤ ਖੁਸ਼ੀ ਹੈ, ਮਾਣ ਵਾਲੀ ਗੱਲ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਗਾਇਕ ਤੇ ਗੀਤਕਾਰ Happy Randev, Apple Records company, ਤੇ ਦਿਲਬਾਗ ਹੁੰਦਲ, ਬਾਵਾ ਰਿਕਾਰਡਸ, ਜਿਹੜੇ ਗਾਇਕ ਹੈ ਬਹੁਤ ਵਧੀਆ, ਇਹ ਸਾਡੇ ਇਲਾਕੇ ਦੇ ਵਿੱਚ ਸਤਿਕਾਰਯੋਗ ਗੁਰਬਖਸ਼ ਸਿੰਘ ਅਲਬੇਲਾ ਪ੍ਰਸਿੱਧ ਢਾਡੀ, ਉਹਨਾਂ ਦੇ ਗ੍ਰਹਿ ਵਿਖੇ ਆਏ ਸੀ ਕੁਝ ਸਾਡੇ ਦੋਸਤਾਂ ਦੀ ਇੰਟਰਵਿਊ ਕਰਨ ਦੇ ਵਾਸਤੇ, ਤੇ ਇਹਨਾਂ ਨੇ ਸਾਨੂੰ ਵੀ ਸੱਦਾ ਪੱਤਰ ਦਿੱਤਾ Punjabi Likhari Sabha Nihal Singh Wala ਨੂੰ। ਸੋ ਇਹਨਾਂ ਦੇ ਸੱਦੇ ਤੇ ਅਸੀਂ ਆ ਕੇ ਅ, ਆਪਣੇ ਸਭਾ ਵੱਲੋਂ ਕੁਝ ਰਚਨਾਵਾਂ ਪੇਸ਼ ਕਰਨ ਲੱਗੇ ਹਾਂ, ਤੇ ਸਾਰੇ ਜਿਹੜੇ ਦੋਸਤ ਆ ਜਿੰਨੇ ਕੁ ਪਹੁੰਚ ਸਕੇ ਆ, ਉਹਨਾਂ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਦੇ ਵਿੱਚ Jaswant Boparai ਸਾਹਿਬ ਹੈ, Geeta Dialpura ਜੀ ਹੈ, ਅ, ਸੋਨੂ ਦੁੱਲੇ ਵਾਲਾ ਜੀ ਹੈ, ਆਪਣੇ Paramjit Rajgarh ਜੀ ਹੈ, ਹੈਪੀ ਅ, Harwinder Happy ਸਲਾਬਤਪੁਰਾ, ਸੁਰਜੀਤ ਅਲਬੇਲਾ ਜੀ ਹੈ ਤੇ ਹੋਰ ਮੇਰੇ ਦੋਸਤ ਹੈ। ਤੇ ਮੈਂ ਹੁਣ ਸਭ ਤੋਂ ਪਹਿਲਾਂ ਇੱਕ ਧਾਰਮਿਕ ਗੀਤ ਪੇਸ਼ ਕਰੂੰਗਾ। ਕਾਕਾ Amritpal Singh ਜਿਹੜਾ ਆਦਮਪੁਰੇ ਤੋਂ ਹੈ, ਮੈਂ ਉਹਨੂੰ ਬੇਨਤੀ ਕਰਦਾ ਵੀ ਅੱਜ ਦੀ ਸਭਾ ਦਾ ਜਿਹੜਾ ਹੈ ਅ, ਸਭ ਤੋਂ ਪਹਿਲਾ ਗੀਤ ਧਾਰਮਿਕ ਗੀਤ ਪੇਸ਼ ਕਰੇ ਤੇ ਉਹਦੇ ਨਾਲ ਆਪਣੀ ਹਾਜ਼ਰੀ ਲਵਾਵੇ। Amritpal Singh ਆਦਮਪੁਰਾ, ਆਓ ਜੀ।
ਹਾਂਜੀ, ਮੈਂ ਉਸਤਾਦ ਗੁਰਬਖਸ਼ ਸਿੰਘ ਅਲਬੇਲਾ ਜੀ ਦਾ ਲਿਖਿਆ ਹੋਇਆ ਗੀਤ ਪੀਰ ਹਿੰਦ ਦਾ ਪੇਸ਼ ਕਰਨ ਜਾ ਰਿਹਾ ਜੀ। ਉਹ ਨਿਕਲੇ ਗੜੀ ਚੋਂ ਗੁਰੂ ਤਾੜੀ ਮਾਰ ਕੇ, ਇੱਕ ਜਗ੍ਹਾ ਖੜੇ ਆਖਦੇ ਵਿਚਾਰ ਕੇ, ਉੱਚੀ ਬੋਲ ਸੁਣਿਆ ਗੋਬਿੰਦ ਸਿੰਘ ਦਾ, ਰੋਕ ਕੇ ਦਿਖਾਓ ਜਾਂਦਾ ਪੀਰ ਹਿੰਦ ਦਾ, ਰੋਕ ਕੇ ਦਿਖਾਓ ਜਾਂਦਾ ਪੀਰ ਹਿੰਦ ਦਾ। ਹੋ ਕਦੇ ਕਦੇ ਬਿਜਲੀ ਲਸ਼ਕ ਮਾਰਦੀ, ਠੰਡੀ ਬਗੇ ਪਾਉਣ ਲੀੜਿਆਂ ਚ ਠਾਰਦੀ, ਠੰਡੀ ਬਗੇ ਪਾਉਣ ਲੀੜਿਆਂ ਚ ਠਾਰਦੀ, ਸਿਰ ਉੱਤੇ ਫਿਰਦਾ ਬੱਦਲ ਰਿੰਗਦਾ, ਰੋਕ ਕੇ ਵਿਖਾਓ ਜਾਂਦਾ ਪੀਰ ਹਿੰਦ ਦਾ, ਰੋਕ ਕੇ ਵਿਖਾਓ ਜਾਂਦਾ ਪੀਰ ਹਿੰਦ ਦਾ। ਹੋ ਤੁਰੇ ਜਾਂਦੇ ਗੁਰੂ ਜਾਮਦਾਨ ਉੱਤ ਦੀ, ਪੈਰ ਥੱਲੇ ਆ ਗਈ ਲੋਥ ਵੱਡੇ ਪੁੱਤ ਦੀ, ਪੈਰ ਥੱਲੇ ਆ ਗਈ ਲੋਥ ਵੱਡੇ ਪੁੱਤ ਦੀ, ਅੰਗ ਅੰਗ ਫਿਸਿਆ ਮਲੂਕ ਜਿੰਦ ਦਾ, ਰੋਕ ਕੇ ਵਿਖਾਓ ਜਾਂਦਾ ਪੀਰ ਹਿੰਦ ਦਾ, ਰੋਕ ਕੇ ਵਿਖਾਓ ਜਾਂਦਾ ਪੀਰ ਹਿੰਦ ਦਾ। ਹੋ ਪੁੱਤਰਾਂ ਦੇ ਦਾਨੀਆਂ ਪਿਆਰ ਆਇਆ ਨਾ, ਪਾਸਾ ਵੱਟ ਲੰਘਿਆ ਖੱਫਣ ਪਾਇਆ ਨਾ, ਪਾਸਾ ਵੱਟ ਲੰਘਿਆ ਖੱਫਣ ਪਾਇਆ ਨਾ, ਕਹਿੰਦੇ ਨੇ ਪਿਆਰ ਹੁੰਦਾ ਝੱਟ ਬਿੰਦ ਦਾ, ਰੋਕ ਕੇ ਵਿਖਾਓ ਜਾਂਦਾ ਪੀਰ ਹਿੰਦ ਦਾ, ਰੋਕ ਕੇ ਵਿਖਾਓ ਜਾਂਦਾ ਪੀਰ ਹਿੰਦ ਦਾ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਗੀਤ Amritpal Singh ਨੇ ਸੁਣਾਇਆ, ਜੋ ਸਾਡੇ ਸਤਿਕਾਰਯੋਗ ਪੰਥਕ ਢਾਡੀ ਗੁਰਬਖਸ਼ ਸਿੰਘ ਅਲਬੇਲਾ ਜੀ ਦਾ ਲਿਖਿਆ ਹੋਇਆ ਸੀ। ਤੇ ਅਗਲੀ ਜਿਹੜੀ ਰਚਨਾ ਲੈ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਆਪਣੇ Paramjit Singh Rajgarh ਇਹ ਆਪਣੀ ਰਚਨਾ ਲੈ ਕੇ ਆਉਣਗੇ। ਉਸ ਤੋਂ ਬਾਅਦ Geeta Dialpura ਜੀ, ਜਿਹੜੇ ਉੱਘੇ ਗੀਤਕਾਰ ਹੈ ਤੇ ਗਾਇਕ ਵੀ ਹੈ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਉਸ ਤੋਂ ਬਾਅਦ ਆਪਣਾ ਗੀਤ ਲੈ ਕੇ ਤਿਆਰ ਰਹਿਣ ਤੇ ਉਸ ਤੋਂ ਬਾਅਦ ਇਹਨਾਂ ਦੀ Geeta Dialpura ਜੀ ਆਪਣਾ ਗੀਤ ਸੁਣਾਉਣਗੇ।
ਮੇਰੀ ਰਚਨਾ ਹੈ ਜੀ ਕਹਿਰ। ਅੱਤ ਦੀ ਗਰਮੀ ਕਹਿਰ ਅੱਲਾ ਦਾ, ਪਿੰਡਾ ਲੂਣ ਤੇ ਆਇਆ। ਸੜਕਾਂ ਤੇ ਅਸੀਂ ਰੁੱਖ ਨਹੀਂ ਛੱਡੇ ਤੇ ਹਰ ਹਰ ਬੰਨੇ ਰੁੱਖ ਢਾਇਆ। ਪਿੱਪਲ ਬੋਹੜ ਤੇ ਨਿੰਮ ਲਸੂੜਾ, ਪਿੱਪਲ ਬੋਹੜ ਤੇ ਨਿੰਮ ਲਸੂੜਾ, ਇਹ ਛਾਂ ਦਾ ਸਰਮਾਇਆ। ਅੱਤ ਸਵਾਰ ਤੇ ਡੇਕ ਬਕੈਣਾ ਤੇ ਆਜੜੀਆਂ ਸਿਰ ਲਾਇਆ। ਨਾ ਕਿਤੇ ਦਿਸਦੀ ਬੁੱਢੜੀ ਟਾਹਲੀ, ਨਾ ਕਿਤੇ ਦਿਸਦੀ ਬੁੱਢੜੀ ਟਾਹਲੀ ਤੇ ਕਿੱਕਰਾਂ ਮੂੰਹ ਕੁਮਲਾਇਆ।
ਕਿਆ ਬਾਤ ਹੈ।
ਤੂਤ ਸਰਸੂਤ ਰਹੂੜੇ ਢੱਕਾਂ ਸਰੇ ਸਣੇ ਸਰੀ ਝਟਕਾਇਆ।
ਵਾਹ ਵਾਹ ਵਾਹ।
ਵਿੱਜੜਿਆਂ ਦੇ ਆਲ੍ਹਣਿਆਂ ਨੂੰ ਤੇ ਛੋ ਪੀਸਾਂ ਲਟਕਾਇਆ।
ਕਿਆ ਬਾਤ।
ਅੱਜ ਤਾਂ ਅੱਜ ਅਲੋਪ ਹੈ ਸਾਂਝੇ ਰੁੱਖੜੇ, ਅੱਜ ਅਲੋਪ ਸੱਥਾਂ ਦੇ ਰੁੱਖੜੇ ਤੇ ਸ਼ੈੱਡ ਟੀਨਾਂ ਦਾ ਪਾਇਆ। ਘਰ ਘਰ ਦੇ ਵਿੱਚ ਏਸੀ ਹੋਏ ਤੇ ਕੰਧੀ ਕੂਲ ਚੜਾਇਆ।
ਕਿਆ ਬਾਤ,
ਵਾਹ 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 ਵਾਹ। ਘਰ ਘਰ ਦੇ ਵਿੱਚ ਏਸੀ ਹੋਏ ਤੇ ਕੰਧੀ ਕੂਲ ਚੜਾਇਆ। ਐ ਬੰਦਿਆ ਤੇਰੀ ਕਰਨੀ ਭਰਨੀ ਅੱਤ ਗਰਮੀ ਕਰ ਲਾਇਆ। ਪਸ਼ੂ ਤੇ ਪੰਛੀ ਕੀਟ ਪਤੰਗੇ, ਪਸ਼ੂ ਤੇ ਪੰਛੀ ਕੀਟ ਪਤੰਗੇ, ਕਹਿਰ ਇਹਨਾਂ ਤੇ ਢਾਇਆ। ਅੱਜ ਤੇ ਸਿਰਫ ਪਿੰਡੇ ਹੀ ਲੂਹੇ, ਅੱਜ ਤੇ ਸਿਰਫ ਪਿੰਡੇ ਹੀ ਲੂਹੇ, ਤੇ ਇੱਕ ਦਿਨ ਐਸਾ ਆਉਣਾ ਆਕਸੀਜਨ ਬਿਨ ਤੜਫ ਮਰੇਗਾ, ਆਕਸੀਜਨ ਬਿਨ ਤੜਫ ਮਰੇਗਾ ਤੇ ਤੇਰੇ ਵੇਲਾ ਹੱਥ ਨਹੀਂ ਆਉਣਾ। ਜਲ ਵੀ ਇੱਕ ਮਰੀ ਜਲ ਵੀ ਮਿਰਗ ਤ੍ਰਿਸ਼ਨਾ ਜਾਪੂ, ਤੁਪਕਾ ਨਹੀਂ ਧਿਆਉ ਥਿਆਉਣਾ। ਗਰਮੀ ਰਾਹਤ ਤਾਂ ਹੀ ਜਗ ਜੀਵਨ, ਗਰਮੀ ਰਾਹਤ ਤਾਂ ਹੀ ਜਗ ਜੀਵਨ, ਕਿਉਂ ਖੁਦ ਕੁੱਢਣ ਡਾਉਣਾ। ਪੌਣ ਪਾਣੀ ਪਰਿਵਰਤਨ, ਪੌਣ ਪਾਣੀ ਪਰਿਵਰਤਨ ਜੇਕਰ ਫਿਰ ਤੂੰ ਮੋੜ ਲਿਆਉਣਾ। ਪਰਮਜੀਤ ਰੁੱਖ ਰੋ ਲੋੜ ਵਧੇਰੀ ਤੇ ਹਰ ਕੋਨੇ ਪਊ ਲਾਉਣਾ। ਪਰਮਜੀਤ ਰੁੱਖ ਲੋੜ ਵਧੇਰੀ ਤੇ ਹਰ ਕੋਨੇ ਪਊ ਲਾਉਣਾ।
ਕਿਆ ਬਾਤ ਹੈ ਜੀ। ਪਰਮਜੀਤ ਪਰਮਜੀਤ ਰਾਜਗੜ੍ਹ ਜੀ ਨੇ ਬਹੁਤ ਵਧੀਆ ਰੁੱਖਾਂ ਦੀ ਗੱਲ ਕੀਤੀ ਹੈ, ਕੁਦਰਤ ਦੀ ਗੱਲ ਕੀਤੀ ਹੈ, ਇਹਨਾਂ ਦੇ ਧੰਨਵਾਦੀ ਹੈ। ਤੇ ਹੁਣ ਮੈਂ ਬੇਨਤੀ ਕਰਦਾ Harwinder Happy ਸਲਾਬਤਪੁਰਾ ਜੀ, ਤੇ ਉਹ ਆਪਣਾ ਗੀਤ ਲੈ ਕੇ ਆਉਣਗੇ। Harwinder Happy ਸਲਾਬਤਪੁਰਾ।
ਇੱਕ ਮਿੰਟ। ਇੱਕ ਪੋਹ ਦਾ ਮਹੀਨਾ ਉੱਤੋਂ ਰਾਤ ਕਾਲੀ ਬੋਲੀ, ਚਾਰੇ ਪਾਸੇ ਪਾਵੇ ਮੁਗਲਾਂ ਦੀ ਫੌਜ ਕਾਮਾ ਰੌਲੀ। ਆਇਆ ਲੱਖਾਂ ਟਿੱਡੀ ਦਲਾਂ ਨੂੰ ਵੰਗਾਰ ਮੇਰਾ ਸ਼ਹਿਨਸ਼ਾਹ, ਮਾਛੀਵਾੜੇ ਜੰਗਲਾਂ ਦੇ ਵਿੱਚ ਸੁੱਤਾ ਹਿੱਕ ਉੱਤੇ ਰੱਖ ਤਲਵਾਰ ਮੇਰਾ ਸ਼ਹਿਨਸ਼ਾਹ, ਮਾਛੀਵਾੜੇ ਜੰਗਲਾਂ ਦੇ ਵਿੱਚ, ਮਾਛੀਵਾੜੇ ਜੰਗਲਾਂ ਦੇ ਵਿੱਚ।
ਵਾਹ, ਬਹੁਤ ਖੂਬ, ਬਹੁਤ ਖੂਬ, ਸ਼ਾਬਾਸ਼,
ਪਹਿਲਾ ਕਹਿਰ ਦਿੱਲੀ ਦੇ ਹਾਕਮਾਂ ਗੁਜ਼ਾਰਿਆ, ਹਾਕਮਾਂ ਗੁਜ਼ਾਰਿਆ। ਦੂਜਾ ਕਹਿਰ ਸਰਸੇ ਦੇ ਪਾਣੀਆਂ ਨੇ ਮਾਰਿਆ, ਪਾਣੀਆਂ ਨੇ ਮਾਰਿਆ। ਜ਼ਲ ਸੀਨੇ ਉੱਤੇ ਜੇਰੇ ਨਾ ਸਹਾਰੇ ਮੇਰਾ ਸ਼ਹਿਨਸ਼ਾਹ, ਮਾਛੀਵਾੜੇ ਜੰਗਲਾਂ ਦੇ ਵਿੱਚ ਸੁੱਤਾ ਹਿੱਕ ਉੱਤੇ ਰੱਖ ਤਲਵਾਰ ਮੇਰਾ ਸ਼ਹਿਨਸ਼ਾਹ, ਮਾਛੀਵਾੜੇ ਜੰਗਲਾਂ ਦੇ ਵਿੱਚ, ਮਾਛੀਵਾੜੇ ਜੰਗਲਾਂ ਦੇ ਵਿੱਚ। ਰੋਂਦੇ ਮਹਾ ਸਿੰਘ ਦਾ ਬੇਦਾਵਾ ਹੱਥੀਂ ਪਾੜ ਕੇ, ਬੇਦਾਵਾ ਹੱਥੀਂ ਪਾੜ ਕੇ, ਵੱਡਿਆਂ ਲਾਲਾਂ ਦੀ ਭੇਟਾ ਜੰਗ ਵਿੱਚ ਝਾੜ ਕੇ, ਜੰਗ ਵਿੱਚ ਝਾੜ ਕੇ, ਬੂਟੇ ਸਿੱਖੀ ਦੇ ਤੇ ਲਿਆਉਣ ਲਈ ਬਹਾਰ ਮੇਰਾ ਸ਼ਹਿਨਸ਼ਾਹ, ਮਾਛੀਵਾੜੇ ਜੰਗਲਾਂ ਦੇ ਵਿੱਚ ਸੁੱਤਾ ਹਿੱਕ ਉੱਤੇ ਰੱਖ ਤਲਵਾਰ ਮੇਰਾ ਸ਼ਹਿਨਸ਼ਾਹ, ਮਾਛੀਵਾੜੇ ਜੰਗਲਾਂ ਦੇ ਵਿੱਚ, ਮਾਛੀਵਾੜੇ ਜੰਗਲਾਂ ਦੇ ਵਿੱਚ। ਰੀਝਾਂ ਨਾਲ ਪਾਲਿਆ ਮਾਂ ਗੁਜਰੀ ਸਰੀਰ ਸੀ, ਮਾਤਾ ਗੁਜਰੀ ਸਰੀਰ ਸੀ, ਹਾਏ ਕੰਡਿਆਂ ਨੇ ਦਿੱਤਾ ਖਰਬੂਜੇ ਵਾਂਗੂ ਚੀਰ ਸੀ, ਖਰਬੂਜੇ ਵਾਂਗੂ ਚੀਰ ਸੀ। ਧੰਨ ਸੁੱਖੀ ਸ਼ਾਹ ਤੇ ਦਸ ਮਾਂ ਧਾਰ ਮੇਰਾ ਸ਼ਹਿਨਸ਼ਾਹ, ਮਾਛੀਵਾੜੇ ਜੰਗਲਾਂ ਦੇ ਵਿੱਚ ਸੁੱਤਾ ਹਿੱਕ ਉੱਤੇ ਰੱਖ ਤਲਵਾਰ ਮੇਰਾ ਸ਼ਹਿਨਸ਼ਾਹ, ਮਾਛੀਵਾੜੇ ਜੰਗਲਾਂ ਦੇ ਵਿੱਚ, ਮਾਛੀਵਾੜੇ ਜੰਗਲਾਂ ਦੇ ਵਿੱਚ।
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ ਬਾਈ, ਬਹੁਤ ਬਹੁਤ।
ਬਹੁਤ ਵਧੀਆ ਜੀ। ਸਤਿਕਾਰਯੋਗ ਹੈਪੀ ਸਲਾਬਤਪੁਰਾ ਜੀ ਨੇ ਮਾਛੀਵਾੜੇ ਜੋ ਦਸਵੇਂ ਪਾਤਸ਼ਾਹ ਜੀ ਸੁੱਤੇ ਆ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ, ਟਿੰਡ ਦਾ ਸਰ੍ਹਾਣਾ ਲਾ ਕੇ ਉਸ ਸੀਨ ਦਾ ਜ਼ਿਕਰ ਕੀਤਾ, ਸੁੱਖੀ ਸ਼ਾਨ ਦਾ ਲਿਖਿਆ ਹੋਇਆ ਗੀਤ। ਤੇ ਗੁਰਬਖਸ਼ ਸਿੰਘ ਅਲਬੇਲਾ ਜੀ ਦੇ ਗ੍ਰਹਿ ਵਿਖੇ ਬੈਠ ਕੇ ਵਧੀਆ ਮਹਿਫਲ ਸਜ ਰਹੀ ਹੈ ਪੰਜਾਬੀ ਲਿਖਾਰੀ ਸਭਾ ਨਿਹਾਲ ਸਿੰਘ ਵਾਲਾ ਵੱਲੋਂ। ਤੇ ਹੁਣ ਮੈਂ ਬੇਨਤੀ ਕਰਦਾ ਸਾਡੇ ਉੱਘੇ ਗੀਤਕਾਰ ਸੋਨੂ ਦੁੱਲੇਵਾਲਾ ਜੀ ਨੂੰ, ਉਹ ਆਪਣਾ ਗੀਤ ਲੈ ਕੇ ਹਾਜ਼ਰ ਹਾਜ਼ਰ ਹੋਣ। ਸੋਨੂ ਦੁੱਲੇਵਾਲਾ ਜੀ, ਆਓ ਜੀ ਸੋਨੂ ਜੀ।
ਸਤਿ ਸ਼੍ਰੀ ਅਕਾਲ ਜੀ। ਕਹਿੰਦਾ ਅਸੀਂ ਜਾਦੂਗਰ ਹਾਂ ਲਫ਼ਜ਼ਾਂ ਦੇ, ਅਸੀਂ ਜਾਦੂਗਰ ਹਾਂ ਲਫ਼ਜ਼ਾਂ ਦੇ, ਸਾਨੂੰ ਮੂੰਹ ਨਾਲ ਲੜਨਾ ਨਹੀਂ ਆਉਂਦਾ।
ਕਿਆ ਬਾਤ ਹੈ।
ਉਹ ਬੰਦਾ ਪੜ੍ਹਿਆ ਕੀ ਜੱਗ ਤੇ ਜਿਹਨੂੰ ਚਿਹਰਾ ਪੜ੍ਹਨਾ ਨਹੀਂ ਆਉਂਦਾ।
ਕਿਆ
ਠੀਕ ਠੀਕ।
ਕੀ ਫੋੜੇ ਲਾਉਣਾ ਸ਼ਰੀਕ ਉਹ ਜਿਹਨੂੰ ਦੁੱਖ ਵਿੱਚ ਖੜਨਾ ਨਹੀਂ ਆਉਂਦਾ।
ਹੂੰ
ਕੀ ਫਾਇਦਾ ਬਾਤ ਸੁਣਾਵਣ ਦਾ ਜਿਹਨੂੰ ਹੁੰਗਾਰਾ ਭਰਨਾ ਨਹੀਂ ਆਉਂਦਾ।
ਹੂੰ ਨਹੀਂ ਆਉਂਦਾ।
ਸਾਨੂੰ ਦੁੱਲੇ ਵਾਲੀਆਂ ਗੱਲਾਂ ਨਾਲ ਹਰ ਇੱਕ ਤੇ ਮਰਨਾ ਨਹੀਂ ਆਉਂਦਾ। ਅਸੀਂ ਨਿਉ ਕੇ ਕੱਟਦੇ ਦਿਨ ਸੋਨੂੰ, ਐਵੇਂ ਸਿਰ ਤੇ ਚੜ੍ਹਨਾ ਨਹੀਂ ਆਉਂਦਾ।
ਕਿਆ ਬਾਤ ਹੈ ਜੀ,
ਵਾਹ, ਬਹੁਤ ਵਧੀਆ।
ਸੋ ਨਾਲ ਹੀ ਕਹਿੰਦਾ ਅਸੀਂ ਟਾਹਣੀ ਦੇ ਉਹ ਪੱਤੇ ਹਾਂ ਜੋ ਨਾ ਸੁੱਕਦੇ ਨਾ ਝੜਦੇ ਹਾਂ। ਅਸੀਂ ਖੂਹ ਹਾਂ ਕੱਚੀਆਂ ਇੱਟਾਂ ਦੇ ਜੋ ਨਾ ਸੁੱਕਦੇ ਨਾ ਭਰਦੇ ਹਾਂ। ਜਿਹਨੂੰ ਸਾਡੀ ਨਹੀਂ ਪਰਵਾਹ ਕੋਈ, ਉਹਨੂੰ ਮੁੜ ਮੁੜ ਚੇਤੇ ਕਰਦੇ ਹਾਂ। ਉਹ ਉਹਨੇ ਕਦ ਦਾ ਕੱਢਤਾ ਦਿਲ ਵਿੱਚੋਂ, ਅਸੀਂ ਅਜੇ ਉਡੀਕਾਂ ਕਰਦੇ ਹਾਂ। ਉਹ ਨੈਣ ਚੁਰਾ ਕੇ ਲੰਘ ਜਾਂਦੇ, ਅਸੀਂ ਰਾਹਾਂ ਦੇ ਵਿੱਚ ਖੜਦੇ ਹਾਂ। ਕਿਉਂ ਸੋਨੂੰ ਜੁਗਨੂ ਆਸਾਂ ਦੇ, ਅਸੀਂ ਅੱਜ ਵੀ ਮੁੜ ਮੁੜ ਫੜਦੇ ਹਾਂ। ਦੁੱਲੇ ਵਾਲੀਆ ਡੰਗੇ ਸੱਜਣਾ ਦੇ, ਅਸੀਂ ਨਾ ਜਿਉਂਦੇ ਨਾ ਮਰਦੇ ਹਾਂ।
ਕਿਆ ਬਾਤ ਹੈ, ਕਿਆ ਬਾਤ। ਬਹੁਤ ਬਹੁਤ ਧੰਨਵਾਦ ਸੋਨੂ ਦੁੱਲੇਵਾਲੀਆ ਜੀ, ਬਹੁਤ ਵਧੀਆ ਤੁਸੀਂ ਜਿਹੜੀ ਰਚਨਾ ਪੇਸ਼ ਕੀਤੀ ਹੈ। ਤੇ ਅਸੀਂ ਮੈਂ ਇੱਕ ਵਾਰੀ ਫੇਰ ਧੰਨਵਾਦ ਧੰਨਵਾਦ ਕਰਦਾ ਸਤਿਕਾਰਯੋਗ ਗਾਇਕ ਤੇ ਗੀਤਕਾਰ ਹੈਪੀ ਰਣਦੇਵ ਜੀ ਦਾ ਤੇ ਦਿਲਬਾਗ ਹੁੰਦਲ ਜੀ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਵੱਡਾ ਪਲੇਟਫਾਰਮ ਦਿੱਤਾ ਹੈ ਸਤਿਕਾਰਯੋਗ ਗੁਰਬਖਸ਼ ਅਲਬੇਲਾ ਜੀ ਦੇ ਗ੍ਰਹਿ ਵਿਖੇ ਇਕੱਠੇ ਹੋਣ ਦਾ, ਪੰਜਾਬੀ ਲਿਖਾਰੀ ਸਭਾ ਨਿਹਾਲ ਸਿੰਘ ਵਾਲਾ ਨੂੰ। ਤੇ ਹੁਣ ਮੈਂ ਬੇਨਤੀ ਕਰਦਾ ਸਾਡੇ ਇਲਾਕੇ ਦੇ ਮਾਣ ਸ਼ਾਨ ਬਹੁਤ ਹੀ ਉੱਘੇ ਗੀਤਕਾਰ ਜਸਵੰਤ ਬੋਪਾਰਾਏ ਸਾਹਿਬ, ਉਹ ਆਪਣਾ ਗੀਤ ਲੈ ਕੇ ਹਾਜ਼ਰ ਹੋਣਗੇ। ਜਸਵੰਤ ਬੋਪਾਰਾਏ ਸਾਹਿਬ।
ਛਮ ਛਮ ਅੱਖੀਆਂ ਵਿੱਚੋਂ ਅਥਰੂ, ਛਮ ਛਮ ਅੱਖੀਆਂ ਵਿੱਚੋਂ ਅਥਰੂ ਡੁੱਲਦੇ ਵੇਖੇ ਮੈਂ। ਅੱਜ ਕੱਲ ਬਿਰਧ ਘਰਾਂ ਵਿੱਚ ਮਾਪੇ ਰੁਲਦੇ ਵੇਖੇ ਮੈਂ।
ਕਿਆ ਬਾਤ ਹੈ, ਸੱਚਾਈ ਹੈ।
ਛਮ ਛਮ ਅੱਖੀਆਂ ਵਿੱਚੋਂ ਅਥਰੂ ਡੁੱਲਦੇ ਵੇਖੇ ਮੈਂ। ਅੱਜ ਕੱਲ ਬਿਰਧ ਘਰਾਂ ਵਿੱਚ ਮਾਪੇ ਰੁਲਦੇ ਵੇਖੇ ਮੈਂ। ਗਿੱਲੇ ਪੈਂਦੇ ਆਪ ਸੀ, ਸੁੱਕੇ ਪਾਉਂਦੇ ਬੱਚਿਆਂ ਨੂੰ।
ਹੂੰ
ਆਪ ਮੁਸੀਬਤ ਝੱਲ ਕੇ ਸੁੱਖ ਦਿਖਾਉਂਦੇ ਬੱਚਿਆਂ ਨੂੰ। ਆਪ ਮੁਸੀਬਤ ਝੱਲ ਕੇ ਸੁੱਖ ਦਿਖਾਉਂਦੇ ਬੱਚਿਆਂ ਨੂੰ। ਮਾਂ ਪਿਓ ਦੇ ਅਹਿਸਾਨਾਂ ਨੂੰ ਪੁੱਤ ਭੁੱਲਦੇ ਵੇਖੇ ਮੈਂ। ਅੱਜ ਕੱਲ ਬਿਰਧ ਘਰਾਂ ਵਿੱਚ ਮਾਪੇ ਰੁਲਦੇ ਵੇਖੇ ਮੈਂ। ਅੱਜ ਕੱਲ ਬਿਰਧ ਘਰਾਂ ਵਿੱਚ ਮਾਪੇ ਰੁਲਦੇ ਵੇਖੇ ਮੈਂ।
ਪੈਸਾ ਪੈਸਾ ਜੋੜ ਜਿਨ੍ਹਾਂ ਨੇ ਘਰ ਬਣਾਏ ਸੀ, ਉਹਨਾਂ ਘਰਾਂ ਦੇ ਵਿੱਚੋਂ ਉਹ ਘਰ ਦਿੱਤੇ ਪਰਾਏ ਸੀ। ਉਹਨਾਂ ਘਰਾਂ ਦੇ ਵਿੱਚੋਂ ਉਹ ਘਰ ਦਿੱਤੇ ਪਰਾਏ ਸੀ। ਕੌਡੀਓਂ ਖੋਟੇ ਕਰਤੇ ਜੋ ਹੀਰਿਆਂ ਤੁਲਦੇ ਵੇਖੇ ਮੈਂ, ਅੱਜ ਕੱਲ ਬਿਰਧ ਘਰਾਂ ਵਿੱਚ ਮਾਪੇ ਰੁਲਦੇ ਵੇਖੇ ਮੈਂ। ਅੱਜ ਕੱਲ ਬਿਰਧ ਘਰਾਂ ਵਿੱਚ ਮਾਪੇ ਰੁਲਦੇ ਵੇਖੇ ਮੈਂ। ਆਪਣਿਆਂ ਨੂੰ ਨੇ ਤਰਸ ਰਹੇ ਤੇ ਹਾਕਾਂ ਮਾਰ ਰਹੇ, ਲੈ ਚੱਲ ਪੁੱਤਰਾ ਘਰ ਨੂੰ ਉੱਚੀ ਉੱਚੀ ਪੁਕਾਰ ਰਹੇ। ਤੂੰ ਲੈ ਚੱਲ ਪੁੱਤਰਾ ਘਰ ਨੂੰ ਉੱਚੀ ਉੱਚੀ ਪੁਕਾਰ ਰਹੇ। ਹੱਡਾਂ ਨੂੰ ਗਮ ਖਾ ਗਿਆ ਤੇ ਉਹ ਝੁਰਦੇ ਵੇਖੇ ਮੈਂ, ਅੱਜ ਕੱਲ ਬਿਰਧ ਘਰਾਂ ਵਿੱਚ ਮਾਪੇ ਰੁਲਦੇ ਵੇਖੇ ਮੈਂ। ਅੱਜ ਕੱਲ ਬਿਰਧ ਘਰਾਂ ਵਿੱਚ ਮਾਪੇ ਰੁਲਦੇ ਵੇਖੇ ਮੈਂ। ਇੱਕ ਵਾਰੀ ਜਦੋਂ ਤੁਰ ਗਏ ਮਾਪੇ ਮੁੜ ਕੇ ਆਉਣੇ ਨੀ, ਇੱਕ ਵਾਰੀ ਜਦੋਂ ਤੁਰ ਗਏ ਮਾਪੇ ਮੁੜ ਕੇ ਆਉਣੇ ਨੀ। ਬੋਪਾਰੇ ਨਗੀਨੇ ਨੇ ਇਹ ਫੇਰ ਥੇ ਆਉਣੇ ਨੀ, ਬੋਪਾਰੇ ਨਗੀਨੇ ਨੇ ਇਹ ਫੇਰ ਥੇ ਆਉਣੇ ਨੀ। ਮਾਪਿਆਂ ਨੂੰ ਜੋ ਧੱਕਦੇ ਹਾਲ ਮੰਦੇ ਕੁੱਲਦੇ ਵੇਖੇ ਮੈਂ, ਛਮ ਛਮ ਅੱਖੀਆਂ ਵਿੱਚੋਂ ਅੱਥਰੂ ਡੁੱਲਦੇ ਵੇਖੇ ਮੈਂ। ਅੱਜ ਕੱਲ ਬਿਰਧ ਘਰਾਂ ਵਿੱਚ ਮਾਪੇ ਰੁਲਦੇ ਵੇਖੇ ਮੈਂ। ਧੰਨਵਾਦ ਜੀ।
ਕਿਆ ਬਾਤ ਹੈ ਜੀ। ਸਤਿਕਾਰਯੋਗ Jaswant Boparai ਸਾਹਿਬ ਨੇ ਗੱਲ ਕੀਤੀ ਹੈ ਜੋ ਅੱਜ ਕੱਲ ਬੁੱਢੇ ਮਾਪੇ ਹੈ ਬਿਰਧ ਘਰਾਂ ਵਿੱਚ ਰੁਲਦੇ ਹੈ, ਤੇ ਬਹੁਤ ਪੰਜਾਬ ਵਾਸਤੇ ਖਾਸ ਕਰਕੇ ਬਹੁਤ ਬੁਰੀ ਗੱਲ ਹੈ ਜਿਹੜਾ ਪੰਜਾਬ ਦੂਜਿਆਂ ਦੇ ਢਿੱਡ ਢਿੱਡ ਭਰਦਾ ਤੇ ਅੱਜ ਕੱਲ੍ਹ ਆਪਣੇ ਮਾਪਿਆਂ ਨੂੰ ਨਹੀਂ ਸਾਂਭ ਸਕਦਾ, ਤੇ ਇਹ ਬਹੁਤ ਵੱਡੀ ਤਰਾਸਦੀ ਹੈ। ਤੇ ਵਧੀਆ ਸੁਨੇਹਾ ਦਿੱਤਾ ਜੇ ਆਪਣੇ ਮਾਪਿਆਂ ਨੂੰ ਰੋਲਾਂਗੇ ਤੇ ਆਪਾਂ ਆਪ ਵੀ ਰੁਲ ਜਾਵਾਂਗੇ। ਤੇ ਹੁਣ ਮੈਂ ਬੇਨਤੀ ਕਰਦਾ ਸਾਡੇ ਇਲਾਕੇ ਦੇ ਉੱਘੇ ਗੀਤਕਾਰ ਤੇ ਗਾਇਕ ਸਤਿਕਾਰਯੋਗ Geeta Dialpura ਜੀ, ਜਿਨ੍ਹਾਂ ਦੇ ਤਕਰੀਬਨ ਸਾਢੇ ਤਿੰਨ ਸੌ ਗੀਤ ਰਿਕਾਰਡ ਹੋ ਚੁੱਕੇ ਆ ਤੇ ਸੱਠ ਪੈਂਹਠ ਗਾਇਕਾਂ ਨੇ ਉਹਨਾਂ ਨੂੰ ਗਾ ਲਿਆ ਤੇ ਹਜ਼ਾਰ ਕੁ ਗੀਤ ਉਹਨਾਂ ਦਾ ਲਿਖਿਆ ਪਿਆ। ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਅੱਜ ਦੀ ਜਿਹੜੀ ਸਭਾ ਦੇ ਵਿੱਚ ਆਪਣਾ ਕੋਈ ਗੀਤ ਲੈ ਕੇ ਹਾਜ਼ਰ ਹੋਣ। ਸਤਿਕਾਰਯੋਗ Geeta Dialpura ਜੀ।
ਲਓ ਜੀ, ਇੱਕ ਛੋਟੀ ਜਿਹੀ ਕਵਿਤਾ। ਤੇਰੇ ਕੱਚ ਦੇ ਸ਼ਹਿਰ 'ਚ ਸੱਜਣਾ ਮੇਰਾ ਤਾਂ ਦਮ ਘੁੱਟ ਰਿਹਾ ਹੈ।
ਵਾਹ ਵਾਹ।
ਤੇਰੇ ਕੱਚ ਦੇ ਸ਼ਹਿਰ 'ਚ ਸੱਜਣਾ ਮੇਰਾ ਤਾਂ ਦਮ ਘੁੱਟ ਰਿਹਾ ਹੈ। ਇੱਥੇ ਮੁਖੀ ਕੁਹਾਰਾਂ ਦਾ ਤਾਂ ਆਪ ਡੋਲੀਆਂ ਲੁੱਟ ਰਿਹਾ।
ਹਾਂ ਹਾਂ।
ਇੱਥੇ ਮੁਖੀ ਕੁਹਾਰਾਂ ਦਾ ਤਾਂ ਆਪ ਡੋਲੀਆਂ ਲੁੱਟ ਰਿਹਾ ਹੈ।
ਪਹਾੜਾਂ ਦਾ ਤਾਂ
ਹਰ ਗਲੀ ਦੀ ਨੁੱਕਰੇ ਡਰ ਤੇ ਸਹਿਮ ਖੜੇ, ਹਰ ਗਲੀ ਦੀ ਨੁੱਕਰੇ ਡਰ ਤੇ ਸਹਿਮ ਖੜੇ, ਚੌਂਕਾਂ ਵਿੱਚ ਵੱਢ ਟੁੱਕ ਵੇਖ ਕੇ ਮੇਰਾ ਤਾਂ ਦਿਲ ਟੁੱਟ ਰਿਹਾ ਹੈ।
ਹੂੰ
ਸੁਣਿਆ ਪੁਲਿਸ ਦਾ ਥਾਣਾ ਵੀ ਇਸ ਸ਼ਹਿਰ 'ਚ ਹੈ, ਸੁਣਿਆ ਪੁਲਿਸ ਦਾ ਥਾਣਾ ਵੀ ਇਸ ਸ਼ਹਿਰ 'ਚ ਹੈ, ਫਿਰ ਕਿੱਦਾਂ ਨਸ਼ੇ ਸੌਦਾਗਰ ਘਰ ਘਰ ਸੁੱਟ ਰਿਹਾ, ਫਿਰ ਕਿੱਦਾਂ ਨਸ਼ੇ ਸੌਦਾਗਰ ਘਰ ਘਰ ਸੁੱਟ ਰਿਹਾ।
ਹੂੰ ਓ ਘਰ ਘਰ ਸੁੱਟ ਰਿਹਾ ਹੈ।
ਤੇਰੇ ਸ਼ਹਿਰ 'ਚ ਮੁਰਦੇ ਵੀ ਮਹਿਫੂਜ਼ ਨਹੀਂ, ਤੇਰੇ ਸ਼ਹਿਰ 'ਚ ਮੁਰਦੇ ਵੀ ਮਹਿਫੂਜ਼ ਨਹੀਂ, ਚੋਰਾਂ ਦਾ ਝੁੰਡ ਚਿੱਟੇ ਦਿਨ ਬੇਡਰ ਕਬਰਾਂ ਪੁੱਟ ਰਿਹਾ।
ਤੇਰੇ ਸ਼ਹਿਰ 'ਚ ਮੁਰਦੇ ਵੀ। ਹਾਂ
ਕੀ ਬਾਤ ਹੈ,
ਦੇਸ਼ ਨੇ ਕਰੀ ਤਰੱਕੀ ਗੀਤੇ ਦਿਆਲਪੁਰੀ, ਦੇਸ਼ ਨੇ ਕਰੀ ਤਰੱਕੀ ਗੀਤੇ ਦਿਆਲਪੁਰੀ, ਸੜਕਾਂ ਕੰਢੇ ਅੰਗਹੀਣ ਰੂੜੀਆਂ ਕੁੱਟ ਰਿਹਾ।
ਹੂੰ
ਕੀ ਬਾਤ ਹੈ,
ਹਾਏ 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 ਹਾਏ।
ਇੱਕਨਾਂ ਦੀ ਤਾਂ ਉਮਰ ਬੀਤ ਗਈ ਜੇਲ੍ਹਾਂ ਦੇ ਵਿੱਚ ਹੀ, ਇੱਕਨਾਂ ਦੀ ਤਾਂ ਉਮਰ ਬੀਤ ਗਈ ਜੇਲ੍ਹਾਂ ਦੇ ਵਿੱਚ ਹੀ, ਇੱਕ ਸੰਤ ਅਖੌਤੀ ਦੱਸ ਕੇ ਹਰ ਮਹੀਨੇ ਛੁੱਟ ਰਿਹਾ।
ਹਾਂ, ਬੀਤ ਗਈ ਜੇਲ੍ਹਾਂ ਵਿੱਚ ਹੀ।
ਯਾ ਕੀ ਬਾਤ ਹੈ, ਕੀ।
ਹਾਏ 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 ਹਾਏ, ਬਹੁਤ ਹਾਂ ਮੌਕੇ ਦੀ ਗੱਲ।
ਸਤਿਕਾਰਯੋਗ Geeta Dialpura ਜੀ ਨੇ ਬਹੁਤ ਵਧੀਆ ਜੋ ਅੱਜ ਕੱਲ ਦੇ ਹਾਲਾਤ ਹੈ, ਸਮਾਜਿਕ ਹਾਲਾਤ, ਰਾਜਨੀਤਿਕ ਹਾਲਾਤ ਹੈ, ਉਹਨਾਂ ਬਾਰੇ ਬਹੁਤ ਵਧੀਆ ਜਿਹੜੀ ਆਪਣੇ ਗੀਤ ਪੇਸ਼ ਕੀਤਾ ਹੈ ਤੇ ਇਹਨਾਂ ਦੇ ਧੰਨਵਾਦੀ ਹਾਂ ਜੀ। ਹਾਂਜੀ ਬੋਪਾ ਸਾਹਿਬ,
ਤੇ ਹੁਣ ਮੈਂ ਬੇਨਤੀ ਕਰੂੰਗਾ ਸਾਡੇ Punjabi Likhari Sabha Nihal Singh Wala ਦੇ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਜੀ ਫੌਜੀ, ਜਿਨ੍ਹਾਂ ਦੀਆਂ ਰਚਨਾਵਾਂ ਅਕਸਰ ਹੀ ਤੁਸੀਂ ਅਖਬਾਰਾਂ ਦੇ ਵਿੱਚ, ਰਸਾਲਿਆਂ ਦੇ ਵਿੱਚ ਪੜ੍ਹਦੇ ਸੁਣਦੇ ਰਹਿੰਦੇ ਹੋ, ਤੇ ਉਹ ਆਪਣੀ ਇੱਕ ਰਚਨਾ ਤੁਹਾਡੇ ਨਾਲ ਸਾਂਝੀ ਕਰਨਗੇ। ਪਿੱਛੇ ਜੇ ਉਹਨਾਂ ਦੀ ਇੱਕ ਕਵਿਤਾਵਾਂ ਦੀ ਜਿਹੜੀ ਕਿਤਾਬ ਸੀ ਉਹ ਰਿਲੀਜ਼ ਹੋਈ ਆ, ਔਰ ਜਲਦੀ ਹੀ ਉਹਨਾਂ ਦੀ ਇੱਕ ਨਵੀਂ ਪੁਸਤਕ ਆ ਜਿਹੜੀ ਉਹ ਪਾਠਕਾਂ ਦੇ ਹੱਥਾਂ ਦੇ ਵਿੱਚ ਆਉਣ ਵਾਲੀ ਆ।
ਸਾਡੇ ਹਿੱਸੇ ਦੇ ਸੂਰਜ।
ਹਾਂ, ਸਾਡੇ ਹਿੱਸੇ ਦੇ ਸੂਰਜ ਉਸ ਦਾ ਟਾਈਟਲ ਆ, ਉਹ ਛੇਤੀ ਹੀ ਸਰੋਤਿਆਂ ਦੇ, ਦਰਸ਼ਕਾਂ ਦੇ, ਪਾਠਕਾਂ ਦੇ ਹੱਥਾਂ ਦੇ ਵਿੱਚ ਆਏਗੀ। ਤੇ ਮੈਂ ਹੁਣ ਬੇਨਤੀ ਕਰੂੰਗਾ ਸਭਾ ਦੇ ਪ੍ਰਧਾਨ ਸਰਦਾਰ Amarjit Singh Fauji ਦੀਨਾ ਸਾਹਿਬ, ਉਹ ਆਪਣੀ ਰਚਨਾ ਜਿਹੜੀ ਹੈਗੀ ਆ ਉਹ ਸਰੋਤਿਆਂ ਦੇ ਨਾਲ ਸਾਂਝੀ ਕਰਨ। ਅਮਰਜੀਤ ਸਿੰਘ ਜੀ ਫੌਜੀ ਦੀਨਾ ਸਾਹਿਬ।
ਹਾਂਜੀ ਦੋਸਤੋ, ਮੈਂ ਗੱਲ ਕਰ ਰਿਹਾ ਹਾਂ ਕੁਦਰਤ ਦੀ, ਮਨੁੱਖ ਨੂੰ ਕਿੱਦਾਂ ਜ਼ਿੰਦਗੀ ਜਿਉਣੀ ਚਾਹੀਦੀ ਹੈ। ਤੇ ਮੇਰੀ ਗੱਲ ਸੁਣੋ ਕੰਨ ਲਾ ਕੇ ਜੀ, ਅੱਖਾਂ ਵਿੱਚ ਅੱਖਾਂ ਪਾ ਕੇ ਜੀ, ਇਹ ਜਿੰਦੜੀ ਹੈ ਅਨਮੋਲ ਬੜੀ, ਬਹਿ ਜਿਓ ਨਾ ਵਿਅਰਥ ਗਵਾ ਕੇ ਜੀ।
ਹੂੰ ਹੂੰ
ਆਨੰਦ ਮਾਣਨਾ ਚਾਹੁੰਦੇ ਜੇ ਘਰ ਵਿੱਚ ਗੁਲਜ਼ਾਰਾਂ ਖਿੜੀਆਂ ਦਾ, ਉਹ ਰੁੱਖ ਵੱਧ ਤੋਂ ਵੱਧ ਲਗਾ ਦੇਵੋ ਤੇ ਘਰ ਬਣ ਜਾਊ ਚਿੜੀਆਂ ਦਾ।
ਹੂੰ ਉਹ ਚਿੜੀਆਂ ਦਾ ਉਹ ਵੱਧ ਲਗਾ ਦੇ ਬੋਤੇ ਘਰ ਬਣ ਜਾਊ ਚਿੜੀਆਂ ਦਾ।
ਰੁੱਖ ਵੱਧ ਤੋਂ ਵੱਧ ਲਗਾ ਦੇਵੋ ਤੇ ਘਰ ਬਣ ਜਾਊ ਚਿੜੀਆਂ ਦਾ। ਫਿਰਦੇ ਪੰਛੀ ਮਾਰੇ ਮਾਰੇ ਜੋ, ਘਰ ਪਾਉਣ ਨੂੰ ਲੱਭਣ ਵਿਚਾਰੇ ਜੋ।
ਹੂੰ ਹਾਂ,
ਫਿਰਦੇ ਪੰਛੀ ਮਾਰੇ ਮਾਰੇ ਜੋ, ਘਰ ਨੂੰ ਥਾਂ ਲੱਭਣ ਵਿਚਾਰੇ ਜੋ। ਰੁੱਖ ਨੇੜੇ ਤੇੜੇ ਦਿਸਦਾ ਨਹੀਂ, ਹੋ ਗਏ ਨੇ ਬੇਸਹਾਰੇ ਜੋ।
ਰੇ ਜੋ
ਕੁਝ ਉਹਨਾਂ ਵੱਲ ਧਿਆਨ ਕਰੋ, ਕੁਝ ਉਹਨਾਂ ਵੱਲ ਧਿਆਨ ਕਰੋ, ਦਰ ਖੁੱਲ ਜੂ ਕਿਸਮਤਾਂ ਭਿੜੀਆਂ ਦਾ।
ਚਿੜੀਆਂ ਦਾ
ਰੁੱਖ ਵੱਧ ਤੋਂ ਵੱਧ ਲਗਾ ਦੇਵੋ ਤੇ ਘਰ ਬਣ ਜਾਊ ਚਿੜੀਆਂ ਦਾ।
ਉਹ ਚਿੜੀਆਂ ਦਾ।
ਰੁੱਖ ਵੱਧ ਤੋਂ ਵੱਧ ਲਗਾ ਦੇਵੋ ਤੇ ਘਰ ਬਣ ਜਾਊ ਚਿੜੀਆਂ ਦਾ।
ਵਾਹ ਫੌਜੀ ਸਾਹਿਬ ਵਾਹ।
ਰੁੱਖ ਜਦੋਂ ਲੱਗ ਜਾਵਣਗੇ ਫਿਰ ਪੰਛੀ ਗੇੜੇ ਲਾਵਣਗੇ।
ਠੀਕ ਠੀਕ।
ਰੁੱਖ ਜਦੋਂ ਲੱਗ ਜਾਵਣਗੇ ਫਿਰ ਪੰਛੀ ਗੇੜੇ ਲਾਵਣਗੇ। ਤੀਲੇ ਇਕੱਠੇ ਕਰਕੇ ਵੋਟਾਂ ਲਈ ਰੁੱਖਾਂ ਤੇ ਆਲਣੇ ਪਾਵਣਗੇ। ਉਹ ਮੀਂਹ ਨੇਰੀ ਤੋਂ ਬਚ ਜਾਣੇ, ਉਹ ਮੀਂਹ ਨੇਰੀ ਤੋਂ ਬਚ ਜਾਣੇ, ਡਰ ਮੁੱਕ ਜੂ ਆਫਤਾਂ ਗਿੜੀਆਂ ਦਾ। ਉਹ ਰੁੱਖ ਵੱਧ ਤੋਂ ਵੱਧ ਲਗਾ ਦੇਵੋ ਉੱਤੇ ਘਰ ਬਣ ਜਾਊ ਚਿੜੀਆਂ ਦਾ। ਰੁੱਖ ਵੱਧ ਤੋਂ ਵੱਧ ਲਗਾ ਦੇਵੋ ਤੇ ਘਰ ਬਣ ਜਾਊ
ਚਿੜੀਆਂ ਦਾ।
ਆਖਰੀ ਸ਼ੇਰ ਹੈ ਜੀ।
ਜ਼ਰੂਰ ਪੇਸ਼ ਕਰੋ ਜੀ।
ਸਾਰੇ ਰਲ ਕੇ ਹਿੱਸਾ ਪਾ ਦੇਵੋ, ਸਾਰੇ ਰਲ ਕੇ ਹਿੱਸਾ ਪਾ ਦੇਵੋ, ਨਾਲ ਫੌਜੀ ਨੂੰ ਸਮਝਾ ਦੇਵੋ।
ਵਾਹ ਵਾਹ ਫੌਜੀ ਸਾਹਿਬ ਵਾਹ ਵਾਹ।
ਸਾਰੇ ਰਲ ਕੇ ਹਿੱਸਾ ਪਾ ਦੇਵੋ, ਨਾਲ ਫੌਜੀ ਨੂੰ ਸਮਝਾ ਦੇਵੋ। ਉਹ ਜਿੱਥੇ ਥਾਂ ਖਾਲੀ ਮਿਲਦੀ ਆ ਉੱਥੇ ਹੀ ਰੁੱਖ ਲਗਾ ਦੇਵੋ। ਜਿੱਥੇ ਥਾਂ ਖਾਲੀ ਮਿਲਦੀ ਐ ਉੱਥੇ ਹੀ ਰੁੱਖ ਲਗਾ ਦੇਵੋ। ਛਾਂ ਮਾਣਾਂਗੇ ਫਲ ਖਾਵਾਂਗੇ, ਛਾਂ ਮਾਣਾਂਗੇ ਫਲ ਖਾਵਾਂਗੇ, ਸੁੱਖ ਮਾਣਿਓ ਰੂਹਾਂ ਖਿੜੀਆਂ ਦਾ। ਰੁੱਖ ਵੱਧ ਤੋਂ ਵੱਧ ਲਗਾ ਦੇਵੋ ਤੇ ਘਰ ਬਣ ਜਾਊ
ਚਿੜੀਆਂ ਦਾ।
ਰੁੱਖ ਵੱਧ ਤੋਂ ਵੱਧ ਲਗਾ ਦੇਵੋ ਤੇ ਘਰ
ਬਣ ਜਾਊ ਚਿੜੀਆਂ ਦਾ।
ਤੇ ਘਰ ਬਣ ਜਾਊ ਚਿੜੀਆਂ ਦਾ, ਤੇ ਘਰ ਬਣ ਜਾਊ ਚਿੜੀਆਂ ਦਾ।
ਵਾਹ ਜੀ ਵਾਹ ਫੌਜੀ ਸਾਹਿਬ, ਕਮਾਲ ਕਰਤੀ। ਬਹੁਤ ਵਧੀਆ ਆਪਣੀ ਰਚਨਾ ਜਿਹੜੀ ਆ ਤੁਸੀਂ ਪੇਸ਼ ਕੀਤੀ ਆ।